ਇਹ ਸਾਰਿਆਂ ਨਾਲ ਇੱਕੋ ਜਿਹਾ ਵਰਤ ਵਿਹਾਰ ਕਰਦਾ ਹੈ। ਸੁਭਾਅ ਪੱਖੋਂ ਬਹੁਤ ਠੰਡਾ, ਮਿਲ ਵਰਤਣ ਵਾਲਾ ਤੇ ਚੰਗੇ ਗੁਣਾਂ ਵਾਲਾ ਹੈ। ਸੁਭਾਅ ਪੱਖੋਂ ਇਹਨੂੰ ਅਸੀਂ ਬਿਆਨ ਕਰ ਸਕਦੇ ਵੀ ਇਹ ਸੰਤ ਹੈ। ਇਹਦੇ ਸੁਭਾਅ ਦਾ ਇੱਕ ਦੂਜਾ ਗੁਣ ਹੈ ਸਿਪਾਹੀ। ਜਦੋਂ ਕੋਈ ਗੱਲ ਸਿਰ ਤੋਂ ਟੱਪ ਜਾਏ, ਫਿਰ ਇਹ ਉਸ ਵੇਲੇ ਆਪਣਾ ਸਿਪਾਹੀ ਵਾਲਾ ਰੂਪ ਵਰਤ ਵਰਤੋਂ ਵਿੱਚ ਲਿਆਉਂਦਾ ਹੈ। ਸਾਡੀਆਂ ਸ਼ਹਾਦਤਾਂ ਵੀ ਦੋ ਤਰ੍ਹਾਂ ਦੀਆਂ ਨੇ, ਦੇਖੋ ਕਦੇ। ਜਿਹੜੀਆਂ ਪਹਿਲੀਆਂ ਸ਼ਹਾਦਤਾਂ ਨੇ ਉਹ ਸੰਤ ਰੂਪ ਚ ਨੇ। ਗੁਰੂ ਅਰਜਨ ਪਾਤਸ਼ਾਹ ਦੀ ਸ਼ਹਾਦਤ ਹੈ, ਉਹ ਸੰਤ ਰੂਪ ਚ ਹੈ। ਫਿਰ ਜਦੋਂ ਦੂਜਾ ਪੱਖ ਇਹ ਹੈ ਵੀ ਤੂੰ ਹਰ ਵਾਰੀ ਤੱਤੀ ਤਵੀ ਤੇ ਬਿਠਾਏਂਗਾ, ਨਹੀਂ, ਇਹ ਸਾਨੂੰ ਕਬੂਲ ਨਹੀਂ। ਜਦੋਂ ਤੂੰ ਤੱਤੀ ਤਵੀ ਤੇ ਬਿਠਾਏਂਗਾ, ਹੁਣ ਅਸੀਂ ਤੈਨੂੰ ਦੁਬਾਰੇ ਅਕਾਲ ਤਖਤ ਤੇ ਮਿਲਾਂਗੇ, ਫਿਰ ਅਸੀਂ ਤੱਤੀਆਂ ਤਵੀਆਂ ਤੇ ਨਹੀਂ ਬੈਠਾਂਗੇ ਵਾਰੀ-ਵਾਰੀ। ਜਦੋਂ ਉਹ ਜ਼ਾਲਮ ਕਹਿੰਦਾ ਵੀ ਮੇਰੇ ਤੱਕ ਕਿਸੇ ਦਾ ਹੱਥ ਨਹੀਂ ਪਹੁੰਚ ਸਕਦਾ, ਸੁੱਖਾ ਸਿੰਘ, ਮਹਿਤਾਬ ਸਿੰਘ ਸਿਰ ਵੱਢ ਕੇ ਉਹਨੂੰ ਦਿਖਾ ਦਿੰਦੇ ਨੇ ਵੀ ਤੇਰਾ ਭੁਲੇਖਾ ਸੱਜਣਾ, ਭਈ ਇਹ ਤੇਰੇ ਤੱਕ ਹੱਥ ਨਹੀਂ ਪਹੁੰਚ ਸਕਦਾ। ਓਏ ਅਸੀਂ ਤਾਂ ਤੇਰਾ ਸਿਰ ਵੀ ਵੱਢ ਕੇ ਉਸ ਥਾਂ ਤੇ ਲੈ ਜਾਂਗੇ ਜਿੱਥੇ ਤੇਰੀ ਪਹੁੰਚ ਵੀ ਨਹੀਂ ਹੋ ਸਕਦੀ। ਨੰਬਰ ਇੱਕ, ਇੱਕ ਸੌ ਇੱਕੀ ਬੰਦਿਆਂ ਨੂੰ ਉਦੋਂ ਫਾਂਸੀ ਹੋਈ ਤੇ ਇੱਕ ਸੌ ਇੱਕੀਆਂ ਦੇ ਵਿੱਚੋਂ ਤਰਾਨਵੇਂ ਸਿੱਖ ਨੇ। ਛੱਬੀ ਸੌ ਛਿਆਲੀ ਬੰਦਿਆਂ ਨੂੰ ਉਦੋਂ ਕਾਲੇ ਪਾਣੀਆਂ ਦੀ ਸਜ਼ਾਵਾਂ ਹੋਈਆਂ, ਉਹਨਾਂ ਵਿੱਚੋਂ ਇੱਕੀ ਸੌ ਸੰਤਾਲੀ ਸਿੱਖ ਨੇ। ਛੱਬੀ ਸੌ ਛਿਆਲੀ ਵਿੱਚੋਂ ਬਾਕੀ ਸਾਰੇ ਦੇਸ਼ ਵਿੱਚੋਂ ਨੇ, ਇਕੱਲੇ ਸਿੱਖ ਨੇ ਇੱਕੀ ਸੌ ਸੰਤਾਲੀ। ਜਲਿਆਂ ਵਾਲੇ ਬਾਗ ਵਿੱਚ ਤੇਰਾਂ ਸੌ ਬੰਦਾ ਸ਼ਹੀਦ ਹੋਇਆ, ਉਹਦੇ ਵਿੱਚੋਂ ਸੱਤ ਸੌ ਉਨਤਾਲੀ ਸਿੱਖ ਨੇ। ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਮੁਬਾਰਕ ਚਰਨਾਂ ਵਿੱਚ ਜੁੜ ਮਿਲ ਬੈਠੇ ਸਤਸੰਗੀ ਪਿਆਰਿਓ, ਅਦਬ ਸਤਿਕਾਰ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲੇ ਸਾਰੇ ਹੀ ਬੁਲਾਰੇ ਬਹੁਤ ਵਧੀਆ ਢੰਗ ਨਾਲ ਸਾਡੀ ਕੌਮ ਨਾਲ ਵਰਤੇ ਹੋਏ ਦੁਖਾਂਤ ਨੂੰ ਉਹ ਪ੍ਰਗਟ ਕਰਕੇ ਗਏ ਨੇ। ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਜੀ ਹੋਰਾਂ ਨੇ ਸੁਲਝੇ ਹੋਏ ਸ਼ਬਦਾਂ ਵਿੱਚ ਕੌਮ ਦੇ ਨਾਲ ਵਾਪਰਦੇ ਵਰਤਾਰੇ ਦਾ ਜ਼ਿਕਰ ਕੀਤਾ ਹੈ। ਮੇਰੇ ਤੋਂ ਬਾਅਦ ਵਿੱਚ ਵੀ ਗਿਆਨੀ ਮਹਿਲ ਸਿੰਘ ਜੀ ਬਹੁਤ ਵਧੀਆ ਵਿਦਵਾਨ ਪੁਰਸ਼ ਨੇ, ਉਹਨਾਂ ਨੇ ਵੀ ਤੁਹਾਡੇ ਨਾਲ ਸਾਂਝ ਪਾਉਣੀ ਹੈ। ਸਮਾਂ ਸੀਮਾ 'ਚ ਹੈ, ਮੈਂ ਆਪਣੀ ਗੱਲ ਵੱਲ ਆਵਾਂ।
ਕੁਝ ਗੱਲਾਂ ਬੜੇ ਧਿਆਨ ਨਾਲ ਸੁਣਿਓ। ਸਭ ਤੋਂ ਪਹਿਲੀ ਬੇਨਤੀ ਕਰਾਂ, ਸਿੱਖ ਨੇਚਰ ਪੱਖੋਂ ਕਿਹੋ ਜਿਹਾ, ਸਿੱਖ ਸੁਭਾਅ ਪੱਖੋਂ ਕਿਹੋ ਜਿਹਾ। ਸਤਿਗੁਰੂ ਜੀ ਨੇ ਜਦੋਂ ਸੁਭਾਅ ਦੇ ਤੌਰ ਤੇ ਸਿੱਖ ਨੂੰ ਸਾਜਿਆ ਤਾਂ ਸੁਭਾਅ ਦੇ ਤੌਰ ਤੇ ਬੜਾ ਸ਼ਾਂਤ ਹੈ, ਲੰਗਰ ਲਾਉਂਦਾ ਹੈ, ਲੋਕਾਂ ਦੇ ਭਲੇ ਦੀ ਗੱਲ ਕਰਦਾ ਹੈ, ਸਰਬੱਤ ਦੇ ਭਲੇ ਦੀ ਗੱਲ ਕਰਦਾ ਹੈ, ਨਾ ਕੋ ਬੈਰੀ ਨਹੀਂ ਬੇਗਾਨਾ ਦੇ ਗੀਤ ਗਾਉਂਦਾ ਹੈ, ਸਗਲ ਸੰਗ ਹਮਕੋ ਬਨਿਆਈ ਦੀਆਂ ਗਲਵੱਕੜੀਆਂ ਪਾਉਂਦਾ ਹੈ। ਇਹ ਸਾਰਿਆਂ ਨਾਲ ਇੱਕੋ ਜਿਹਾ ਵਰਤ ਵਿਹਾਰ ਕਰਦਾ ਹੈ। ਸੁਭਾਅ ਪੱਖੋਂ ਬਹੁਤ ਠੰਡਾ, ਮਿਲ ਵਰਤਣ ਵਾਲਾ ਤੇ ਚੰਗੇ ਗੁਣਾਂ ਵਾਲਾ ਹੈ। ਸੁਭਾਅ ਪੱਖੋਂ ਇਹਨੂੰ ਅਸੀਂ ਬਿਆਨ ਕਰ ਸਕਦੇ ਵੀ ਇਹ ਸੰਤ ਹੈ। ਦੂਜਾ ਪੱਖ, ਜਦੋਂ ਕਦੇ ਲੋੜ ਪੈਂਦੀ ਹੈ, ਇਹਦੇ ਸੁਭਾਅ ਦਾ ਇੱਕ ਦੂਜਾ ਗੁਣ ਹੈ ਸਿਪਾਹੀ। ਜਦੋਂ ਕੋਈ ਗੱਲ ਸਿਰ ਤੋਂ ਟੱਪ ਜਾਏ, ਫਿਰ ਇਹ ਉਸ ਵੇਲੇ ਆਪਣਾ ਸਿਪਾਹੀ ਵਾਲਾ ਰੂਪ ਵਰਤ ਵਰਤੋਂ ਵਿੱਚ ਲਿਆਉਂਦਾ ਹੈ। ਫਿਰ ਮੈਂ ਰੁਕ ਕੋਸ਼ਿਸ਼ ਕਰਾਂਗੇ, ਮੇਰਾ ਸਫ਼ਰ ਬੜਾ ਲੰਮਾ ਹੈ, ਸਮਾਂ ਮੇਰੇ ਕੋਲ ਬਹੁਤ ਥੋੜਾ ਹੈ, ਮੈਂ ਉਸ ਗੱਲ ਵੱਲ ਤੁਹਾਡਾ ਧਿਆਨ ਦਿਵਾਉਣਾ ਚਾਹੁੰਦਾ। ਬਹੁਤ ਧੰਨਵਾਦ। ਦੂਜਾ ਪੱਖ ਹੈ ਸਿਪਾਹੀ ਵਾਲਾ ਇਹਦਾ ਗੁਣ। ਹੁਣ ਕੀ ਹੋਇਆ, ਅਸੀਂ ਤਾਂ ਸ਼ਾਂਤ ਰਹਿੰਦੇ ਸਾਂ, ਸਾਡੀਆਂ ਸ਼ਹਾਦਤਾਂ ਵੀ ਦੋ ਤਰ੍ਹਾਂ ਦੀਆਂ ਨੇ। ਦੇਖੋ ਕਦੇ ਜਿਹੜੀਆਂ ਪਹਿਲੀਆਂ ਸ਼ਹਾਦਤਾਂ ਨੇ ਉਹ ਸੰਤ ਰੂਪ ਚ ਨੇ। ਗੁਰੂ ਅਰਜਨ ਪਾਤਸ਼ਾਹ ਦੀ ਸ਼ਹਾਦਤ ਹੈ ਉਹ ਸੰਤ ਰੂਪ ਚ ਹੈ, ਉਹਨੇ ਕੋਈ ਵਿਰੋਧ ਨਹੀਂ ਕੀਤਾ। ਹਾਕਮ ਨੇ ਤੱਤੀਆਂ ਤਵੀਆਂ ਤੇ ਬਿਠਾਇਆ, ਸਤਿਗੁਰੂ ਨੇ ਤੱਤੀ ਤਵੀ ਤੇ ਬੈਠ ਕੇ ਵੀ ਭਾਣਾ ਮਿੱਠਾ ਕਰਕੇ ਮੰਨ ਲਿਆ। ਇਹ ਸਾਡਾ ਸੰਤ ਵਾਲਾ ਸੁਭਾਅ ਹੈ। ਜਦੋਂ ਲੱਗਦੀ ਵਾਹ ਇਸ ਸੁਭਾਅ ਵਿੱਚ ਵਿਚਰੇ, ਸ਼ਹਾਦਤਾਂ ਦੋ ਤਰ੍ਹਾਂ ਦੀਆਂ ਨੇ, ਮੈਂ ਬੇਨਤੀ ਕਰਾਂ। ਫਿਰ ਜਦੋਂ ਦੂਜਾ ਪੱਖ ਇਹ ਹੈ ਵੀ ਤੂੰ ਹਰ ਵਾਰੀ ਤੱਤੀ ਤਵੀ ਤੇ ਬਿਠਾਏਂਗਾ, ਨਹੀਂ, ਇਹ ਸਾਨੂੰ ਕਬੂਲ ਨਹੀਂ। ਜਦੋਂ ਤੂੰ ਤੱਤੀ ਤਵੀ ਤੇ ਬਿਠਾਏਂਗਾ, ਹੁਣ ਅਸੀਂ ਤੈਨੂੰ ਦੁਬਾਰੇ ਅਕਾਲ ਤਖਤ ਤੇ ਮਿਲਾਂਗੇ, ਫਿਰ ਅਸੀਂ ਤੱਤੀਆਂ ਤਵੀਆਂ ਤੇ ਨਹੀਂ ਬੈਠਾਂਗੇ ਵਾਰੀ-ਵਾਰੀ, ਅਗਲੀ ਵਾਰੀ ਤੈਨੂੰ ਅਸੀਂ ਅਕਾਲ ਤਖਤ ਤੇ ਮਿਲਾਂਗੇ। ਇਹ ਸਿੱਖੀ ਦਾ ਸੁਭਾਅ ਹੈ। ਮੈਂ ਜੇ ਸਿੱਖੀ ਦੇ ਸੁਭਾਅ ਦੀ ਗੱਲ ਕਰਨਾ, ਫਿਰ ਅੱਗੇ ਚੁਰਾਸੀ ਤੇ ਆਵਾਂਗੇ। ਫਿਰ ਵਕਤ ਆਇਆ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੋਈ, ਉਹ ਵੀ ਸ਼ਾਂਤਮਈ ਸ਼ਹਾਦਤ ਹੈ, ਪਰ ਜਦੋਂ ਤੂੰ ਨਾ ਸਮਝੇ ਤਾਂ ਅਸੀਂ ਅਨੰਦਪੁਰ ਸਾਹਿਬ ਦੇ ਵਿੱਚ ਰਣਜੀਤ ਨਗਾਰੇ ਵਜਾ ਦਿੰਨੇ ਆ, ਫਿਰ ਸਾਨੂੰ ਕੋਈ ਡਰ ਨਹੀਂ ਤੇਰਾ। ਫਿਰ ਉਹ ਖਾਲਸਾ ਪੈਦਾ ਕਰਨੇ ਹੈ ਜਿਹੜਾ ਪਹਿਲਾਂ ਅਕਾਲ ਤਖਤ ਪੈਦਾ ਕੀਤਾ, ਫਿਰ ਅਕਾਲ ਪੁਰਖ ਦੀ ਫੌਜ ਪੈਦਾ ਕੀਤੀ ਵੀ ਜੇ ਤੂੰ ਬਾਰ-ਬਾਰ ਇਵੇਂ ਦੀਆਂ ਸ਼ਹਾਦਤਾਂ ਲਏਂਗਾ ਤਾਂ ਤੈਨੂੰ ਅਸੀਂ ਇਵੇਂ ਟੱਕਰਿਆ ਕਰਾਂਗੇ। ਫਿਰ ਸਾਡੇ ਕੋਲ ਏਡੀ ਵੱਡੀ ਸਮਰੱਥਾ ਗੁਰੂ ਨੇ ਭਰ ਦਿੱਤੀ, ਤੂੰ ਸਵਾ ਲੱਖ ਨੂੰ ਭੇਜੀ, ਸਾਡਾ ਇਕੱਲਾ ਹੀ ਭਾਜੜਾਂ ਪਾ ਦਿਆ ਕਰੇਗਾ। ਔਰ ਇਹ ਇਤਿਹਾਸ ਹੈ ਸਾਡੇ ਕੋਲ, ਜਦੋਂ ਉਹ ਜ਼ਾਲਮ ਕਹਿੰਦਾ ਵੀ ਮੇਰੇ ਤੱਕ ਕਿਸੇ ਦਾ ਹੱਥ ਨਹੀਂ ਪਹੁੰਚ ਸਕਦਾ, ਸੁੱਖਾ ਸਿੰਘ ਮਹਿਤਾਬ ਸਿੰਘ ਸਿਰ ਵੱਢ ਕੇ ਉਹਨੂੰ ਦਿਖਾ ਦਿੰਦੇ ਨੇ ਵੀ ਤੇਰਾ ਭੁਲੇਖਾ ਸੱਜਣਾ, ਭਈ ਇਹ ਤੇਰੇ ਤੱਕ ਹੱਥ ਨਹੀਂ ਪਹੁੰਚ ਸਕਦਾ, ਓਏ ਅਸੀਂ ਤਾਂ ਤੇਰਾ ਸਿਰ ਵੀ ਵੱਢ ਕੇ ਉਸ ਥਾਂ ਤੇ ਲੈ ਜਾਵਾਂਗੇ ਜਿੱਥੇ ਤੇਰੀ ਪਹੁੰਚ ਵੀ ਨਹੀਂ ਹੋ ਸਕਦੀ। ਇਹ ਸਪਸ਼ਟ ਕਰ ਦਿੱਤਾ। ਦੋਵੇਂ ਬਿਰਤੀਆਂ ਮੈਂ ਸਿੱਖ ਦੀਆਂ ਹਜੇ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਭਈ ਇੱਕ ਸੁਭਾਅ ਹੈ ਉਹਦਾ ਸੰਤ ਵਾਲਾ, ਦੂਜਾ ਸੁਭਾਅ ਹੈ ਉਹਦਾ ਸਿਪਾਹੀ ਵਾਲਾ। ਗੁਰੂ ਇਤਿਹਾਸ ਵਿੱਚੋਂ ਇਹ ਗੱਲਾਂ ਦੋਵੇਂ ਸਾਡੇ ਕੋਲ ਉੱਘੜ ਕੇ ਆਉਂਦੀਆਂ ਨੇ। ਅਗਲੀ ਗੱਲ, ਇੱਕ ਪੱਖ ਮੈਂ ਹੋਰ ਲੈਣਾ ਚਾਹੁੰਦਾ, ਇਹ ਹਜੇ ਮੈਂ ਸਿੱਖੀ ਦੇ ਸੁਭਾਅ ਦੀ ਗੱਲ ਕੀਤੀ ਹੈ, ਹੁਣ ਦੂਜਾ ਪੱਖ ਲਈਏ। ਦੂਜਾ ਪੱਖ ਹੀ ਹੈ ਵੀ ਦੁਨੀਆ 'ਚ ਦੋ ਤਰ੍ਹਾਂ ਦੀਆਂ ਗੱਲਾਂ ਨੇ, ਦੋ ਤਰ੍ਹਾਂ ਦੀਆਂ ਬਿਰਤੀਆਂ ਨੇ। ਇੱਕ ਬਿਰਤੀ ਹੈ ਵਫਾਦਾਰੀ ਦੀ, ਦੂਜੀ ਬਿਰਤੀ ਹੈ ਗਦਾਰੀ ਦੀ। ਫਿਰ ਦੁਬਾਰੇ ਬੇਨਤੀ ਕਰਾਂ, ਦੁਨੀਆ 'ਚ ਦੋ ਤਰ੍ਹਾਂ ਦੀਆਂ ਬਿਰਤੀਆਂ ਨੇ, ਇੱਕ ਬਿਰਤੀ ਹੈ ਵਫਾਦਾਰੀ ਦੀ, ਦੂਜੀ ਬਿਰਤੀ ਹੈ ਗਦਾਰੀ ਦੀ। ਹੁਣ ਸਿੱਖ ਜਿਹੜਾ ਅਸਲ ਵਿੱਚ ਗੁਰੂ ਗ੍ਰੰਥ ਸਾਹਿਬ ਨਾਲ ਜੁੜਿਆ ਹੋਇਆ ਹੈ, ਉਹ ਐਡਾ ਵਫਾਦਾਰ ਹੈ, ਉਹ ਗਦਾਰੀ ਕਰ ਨਹੀਂ ਸਕਦਾ, ਕਿਉਂਕਿ ਉਹ ਤੇ ਪੜ੍ਹਦਾ ਆਦਿ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਉਹ ਤੇ ਪੜ੍ਹਦਾ ਬੋਲੀਏ ਸੱਚ ਧਰਮ ਝੂਠ ਨਾ ਬੋਲੀਏ, ਜੋ ਗੁਰ ਦੱਸੈ ਵਾਟ ਮੁਰੀਦਾਂ ਜੋਲੀਏ। ਉਹ ਤੇ ਪੜ੍ਹਦਾ ਵਾਰ-ਵਾਰ ਆਪਣੇ ਗੁਰੂ ਦੀ ਗੱਲ ਨੂੰ, ਇਸ ਲਈ ਉਹ ਤੇ ਵਫਾਦਾਰ ਹੈ, ਉਹ ਗਦਾਰੀ ਨਹੀਂ ਕਰ ਸਕਦਾ। ਵਫਾਦਾਰੀ ਕੀ ਕੀਤੀ? ਧਰਮ ਤੇਰਾ, ਟਿੱਕਾ ਤੇਰਾ, ਬੋਦੀ ਤੇਰੀ, ਮੰਦਰ ਤੇਰਾ, ਸਾਡਾ ਕੁਝ ਵੀ ਨਹੀਂ ਉਹਦੇ ਵਿੱਚ। ਨਾ ਅਸੀਂ ਟਿੱਕਾ ਲਾਉਂਦੇ ਹਾਂ, ਨਾ ਅਸੀਂ ਬੋਦੀ ਰੱਖਦੇ ਹਾਂ, ਨਾ ਅਸੀਂ ਜਨੇਊ ਪਾਉਂਦੇ ਹਾਂ, ਸਾਡਾ ਕੋਈ ਵਾਸਤਾ ਨਹੀਂ ਉਹਦੇ ਨਾਲ। ਧਰਮ ਤੇਰਾ, ਨਿਸ਼ਾਨ ਤੇਰੇ, ਮੰਦਰ ਤੇਰਾ, ਪਰ ਤੇਰਾ ਦਰਵਾਜ਼ਾ ਨਹੀਂ ਸੀ ਖੁੱਲ੍ਹਾ ਰਹਿਣਾ। ਅੱਜ ਤੇਰੇ ਮੱਥੇ ਤੇ ਤਿਲਕ ਨਹੀਂ ਸੀ ਰਹਿਣਾ, ਅੱਜ ਤੇਰੇ ਸਿਰ ਤੇ ਬੋਦੀ ਨਹੀਂ ਸੀ ਰਹਿਣੀ, ਅੱਜ ਤੇਰੇ ਲੱਕ ਨਾਲ ਧੋਤੀ ਨਹੀਂ ਸੀ ਰਹਿਣੀ। ਜੇ ਗੁਰੂ ਤੇਗ ਬਹਾਦਰ ਸਾਹਿਬ ਸ਼ਹਾਦਤ ਨਾ ਦਿੰਦਾ, ਅਸੀਂ ਵਫਾਦਾਰੀਆਂ ਨਿਭਾਈਆਂ, ਤੁਸੀਂ ਗਦਾਰੀਆਂ ਨਿਭਾਈਆਂ, ਉਸੇ ਗੁਰੂ ਤੇਗ ਬਹਾਦਰ ਸਾਹਿਬ ਦੇ ਸਥਾਨ ਤੇ ਇੱਟਾਂ ਚਲਾਈਆਂ।
ਮੈਂ ਦੋ ਪੱਖ ਦਿਖਾਉਣਾ ਚਾਹੁੰਦਾ। ਇੱਕ ਪੱਖ ਹੈ ਸਿੱਖੀ ਦਾ, ਜਿਹੜੀ ਵਫਾਦਾਰੀ ਨਿਭਾਉਂਦੀ ਹੈ। ਦੂਜਾ ਪੱਖ ਹੈ ਗਦਾਰੀ ਦਾ, ਜਿਹਨੇ ਗਦਾਰੀਆਂ ਕੀਤੀਆਂ। ਅਗਲੀ ਗੱਲ ਚੱਲੀਏ ਆਪਾਂ, ਸਮਾਂ ਥੋੜਾ ਹੈ। ਉਸ ਤੋਂ ਅੱਗੇ ਜਾ ਕੇ ਦੇਖੀਏ, ਫਿਰ ਜਦੋਂ ਵਕਤ ਆਇਆ, ਜਿਉਂ-ਜਿਉਂ ਲੋੜ ਪਈ, ਧਰਮ ਨੂੰ ਲੋੜ ਪਈ ਤੇ ਧਰਮ ਲਈ ਗੁਰੂ ਘਰ ਨੇ ਆਪਣਾ ਆਪਾ ਵਾਰਿਆ। ਜਦੋਂ ਇਹ ਲੋਕ ਵਿਆਹੁਣ ਜਾਂਦੇ ਸਨ, ਵਿਆਹੁਣ ਜਾਂਦੇ ਸਨ ਲੰਮੀ ਗਿਣਤੀ 'ਚ ਬਰਾਤ ਲੈ ਕੇ, ਪਰ ਜਦੋਂ ਵਾਪਸ ਪਰਤਦੇ ਸਨ, ਸਮੁੱਚੀ ਬਰਾਤ ਘਰ ਨਹੀਂ ਸੀ ਜਾਂਦੀ, ਸਮੁੱਚੀ ਬਰਾਤ ਸਿੱਖਾਂ ਨੂੰ ਭਾਲਦੀ ਸੀ ਵੀ ਕੋਈ ਸਿੱਖ ਦਾ ਘਰ ਦੱਸੋ ਜਿੱਥੇ ਜਾ ਕੇ ਅਸੀਂ ਆਪਣਾ ਰੋਣਾ ਰੋ ਸਕੀਏ, ਭਈ ਅਸੀਂ ਐਡੀ ਵੱਡੀ ਗਿਣਤੀ ਚ ਆਈ ਸੀ, ਸਾਡੇ ਕੋਲ ਸਾਡੀ ਨੂੰਹ ਦਾ, ਸਾਡੀ ਧੀ ਦਾ ਡੋਲਾ ਲੁੱਟ ਕੇ ਲੈ ਗਏ, ਅਗਰ ਕੋਈ ਛੁਡਵਾ ਸਕਦਾ ਤਾਂ ਸਿੱਖ ਛੁਡਵਾ ਸਕਦਾ। ਐਡੀ ਐਡੀਆਂ ਬਰਾਤਾਂ ਵਾਲੇ ਖਾਲੀ ਮੁੜ ਜਾਂਦੇ ਸਨ, ਉਦੋਂ ਸਿੱਖ ਧੀਆਂ ਭੈਣਾਂ ਨੂੰ ਛੁਡਵਾਉਂਦਾ ਰਿਹਾ। ਤੁਸੀਂ ਦੇਖੋ ਕਦੇ ਅੱਜ ਵੀ ਉਹ ਬਾਜ਼ਾਰਾਂ ਦੇ ਨਾਂ ਨੇ ਬਕਾਇਦਾ। ਮੈਂ ਛੋਟ ਛੋਟੀਆਂ ਗੱਲਾਂ ਕਰ ਰਿਹਾ ਹਾਂ। ਪਹਿਲੀ ਗੱਲ ਸੀ ਧਰਮ ਦੀ, ਉੱਥੇ ਸਿੱਖ ਨੇ ਵਫਾਦਾਰੀ ਨਿਭਾਈ ਤੇ ਇਹਨਾਂ ਨੇ ਗਦਾਰੀਆਂ ਕੀਤੀਆਂ। ਦੂਜਾ ਪੱਖ ਸੀ ਸਿੱਖ ਨੇ ਆਪਣੀਆਂ ਧੀਆਂ ਜਾਣ ਕੇ ਤੇ ਉਹਨਾਂ ਨੂੰ ਘਰੀਂ ਵਸਾਇਆ, ਇਹਨਾਂ ਨੇ ਗਦਾਰੀਆਂ ਕੀਤੀਆਂ। ਜਿਹੜੇ ਧੀਆਂ ਭੈਣਾਂ ਛਡਾਉਣ ਜਾ ਰਹੇ ਹੁੰਦੇ ਸਨ, ਉਹਨਾਂ ਦੀਆਂ ਆ ਕੇ ਸ਼ਿਕਾਇਤਾਂ ਕਰ ਦਿੰਦੇ ਸਨ। ਅਗਲੀ ਗੱਲ ਕਰਾਂ, ਉਸ ਤੋਂ ਅੱਗੇ ਜਾ ਕੇ ਦੇਖੋ ਕਦੇ ਫਿਰ ਦੁਬਾਰੇ ਫਿਰ ਪਈ ਲੋੜ ਦੇਸ਼ ਨੂੰ। ਇੱਕ ਮੈਂ ਬੇਨਤੀ ਕਰਨ ਲੱਗਾ, ਰੁਕ ਕੇ ਫਿਰ ਇੱਥੋਂ ਗੱਲ ਸ਼ੁਰੂ ਕਰਾਂਗਾ, ਬਹੁਤ ਧਿਆਨ ਦੇ ਕੇ ਸੁਣਿਓ ਇਸ ਗੱਲ ਨੂੰ। ਯਾਦ ਰੱਖਿਓ ਜੇ ਹਿੰਦੁਸਤਾਨ ਦੇ ਪੈਦਾਇਸ਼ੀ ਧਰਮ ਨੇ ਜਿਹੜੇ ਉਹ ਤਿੰਨ ਨੇ, ਜਿਹੜੇ ਹਿੰਦੁਸਤਾਨ ਦੇ ਪੈਦਾਇਸ਼ੀ ਧਰਮ ਨੇ ਉਹ ਤਿੰਨ ਨੇ। ਇੱਕ ਤਾਂ ਬੁੱਧ ਧਰਮ ਹੈ ਜਾਂ ਜੈਨ ਧਰਮ ਹੈ, ਦੋਵੇਂ ਇੱਕੋ ਜਿਹੇ ਨੇ, ਕੋਈ ਫਰਕ ਨਹੀਂ ਬਹੁਤਾ। ਦੂਜਾ ਹਿੰਦੁਸਤਾਨ ਦਾ ਪੈਦਾਇਸ਼ੀ ਧਰਮ ਹੈ ਜੋਗਮਤ। ਤੀਜਾ ਹਿੰਦੁਸਤਾਨ ਦਾ ਪੈਦਾਇਸ਼ੀ ਧਰਮ ਹੈ ਉਸ ਵੇਲੇ ਦਾ ਸਨਾਤਨੀ ਧਰਮ, ਜਿਹਨੂੰ ਹਿੰਦੂ ਧਰਮ ਕਹਿੰਦੇ। ਯਾਦ ਰੱਖੋ ਜੇ ਸ਼ਹੀਦ ਤਿੰਨਾਂ ਕੋਲ ਨਹੀਂ ਹੈ, ਨਾ ਜੋਗੀ ਕਦੇ ਸ਼ਹੀਦ ਹੋਇਆ, ਉਹਦਾ ਵਾਸਤਾ ਹੀ ਕੋਈ ਨਹੀਂ ਸੀ। ਜੈਨੀ ਬੋਧੀ ਤਾਂ ਜਿਹੜੇ ਮੂੰਹ ਵਿੱਚ ਸਾਹ ਲਿਆ ਕਿਰਮ ਤੋਂ ਡਰਦੇ ਨੇ, ਉਹਨਾਂ ਕੀ ਸ਼ਹੀਦੀਆਂ ਪਾਉਣੀਆਂ, ਮੂੰਹ ਤੇ ਪੱਟੀਆਂ ਬੰਨੀਆਂ ਨੇ। ਹਿੰਦੂ ਧਰਮ ਦੇ ਅੰਦਰ ਕੋਈ ਸ਼ਹਾਦਤ ਨਹੀਂ ਹੈ। ਕਿੱਡਾ ਲੰਮੇਰਾ ਇਤਿਹਾਸ ਆ ਉਹਨਾਂ ਦਾ, ਪਰ ਇੱਕ ਵੀ ਸ਼ਹੀਦ ਨਹੀਂ ਉਹਨਾਂ ਕੋਲ। ਮੈਂ ਗੱਲ ਵਾਪਸ ਕਰਾਂ ਹੁਣ, ਜਦੋਂ ਉਹਨਾਂ ਕੋਲ ਤਾਂ ਹੈ ਨਹੀਂ, ਉਹਨਾਂ ਕੋਲ ਤਾਂ ਹੈ ਨਹੀਂ। ਦੇਸ਼ ਨੂੰ ਲੋੜ ਹੈ ਆਜ਼ਾਦੀ ਦੀ। ਤੇ ਉਦੋਂ ਫਿਰ ਕੀ ਕੀਤਾ? ਉਦੋਂ ਵੀ ਸਿੱਖ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ। ਮੈਂ ਥੋੜਾ ਜਿਹਾ ਦ੍ਰਿਸ਼ਟਾਂਤ ਦੇ ਕੇ ਆਪਣੀ ਗੱਲ ਵੱਲ ਆ ਜਾਣਾ, ਮੇਰੇ ਛੇ ਮਿੰਟ ਬਾਕੀ ਨੇ ਹਜੇ। ਨੰਬਰ ਇੱਕ, ਇੱਕ ਸੌ ਇੱਕੀ ਬੰਦਿਆਂ ਨੂੰ ਉਦੋਂ ਫਾਂਸੀ ਹੋਈ ਤੇ ਇੱਕ ਸੌ ਇੱਕੀਆਂ ਦੇ ਵਿੱਚੋਂ ਤਰਾਨਵੇਂ ਸਿੱਖ ਨੇ। ਇੱਕ ਸੌ ਇੱਕੀਆਂ ਦੇ ਵਿੱਚੋਂ ਤਰਾਨਵੇਂ ਸਿੱਖ ਨੇ। ਬਹੁਤ ਕੰਨ ਖੋਲ ਕੇ ਸੁਣਿਓ ਜਿਵੇਂ ਮੇਰੀ ਬੇਨਤੀ ਹੈ। ਦੂਜਾ ਪੱਖ ਸਾਂਝਾ ਕਰਾਂ। ਛੱਬੀ ਸੌ ਛਿਆਲੀ ਬੰਦਿਆਂ ਨੂੰ ਉਦੋਂ ਕਾਲੇ ਪਾਣੀਆਂ ਦੀ ਸਜ਼ਾਵਾਂ ਹੋਈਆਂ, ਉਹਨਾਂ ਵਿੱਚੋਂ ਇੱਕੀ ਸੌ ਸੰਤਾਲੀ ਸਿੱਖ ਨੇ। ਛੱਬੀ ਸੌ ਛਿਆਲੀ ਵਿੱਚੋਂ ਬਾਕੀ ਸਾਰੇ ਦੇਸ਼ ਵਿੱਚੋਂ ਨੇ, ਇਕੱਲੇ ਸਿੱਖ ਨੇ ਇੱਕੀ ਸੌ ਸੰਤਾਲੀ। ਜਲਿਆਂ ਵਾਲੇ ਬਾਗ ਵਿੱਚ ਤੇਰਾਂ ਸੌ ਬੰਦਾ ਸ਼ਹੀਦ ਹੋਇਆ, ਉਹਦੇ ਵਿੱਚੋਂ ਸੱਤ ਸੌ ਉਨਤਾਲੀ ਸਿੱਖ ਨੇ। ਇੱਕ ਲੰਮਾ ਇਤਿਹਾਸ ਹੈ, ਮੈਂ ਬਹੁਤੀ ਗੱਲ ਨਾ ਕਰਾਂ। ਹੁਣ ਮੈਂ ਤੁਹਾਨੂੰ ਬੇਨਤੀ ਕਰਨਾ ਹੈ, ਤੁਸੀਂ ਦੇਖੋ ਭਈ ਇਹ ਦੁਨੀਆ 'ਚ ਕਿਧਰੇ ਦੇਖੋ, ਜਦੋਂ ਮਨੁੱਖ ਕੀਮਤ ਅਦਾ ਕਰਦਾ ਹੈ ਤੇ ਫਿਰ ਉਹ ਆਪਣੀ ਦਾਤ ਵੀ ਤਾਂ ਮੰਗਦਾ ਹੈ ਨਾ। ਜਦੋਂ ਕੀਮਤ ਕਿਸੇ ਨੂੰ ਦੇ ਦਿੱਤੀ, ਤੁਸੀਂ ਉਹ ਦਾਤ ਵੀ ਤਾਂ ਚਾਹੁੰਦੇ ਹੋ ਨਾ। ਅਸੀਂ ਉਹ ਦਾਤ ਮੰਗੀ ਵੀ ਜਿਹੜੇ ਤੁਸੀਂ ਵਾਅਦੇ ਕੀਤੇ ਸੀ, ਤੁਸੀਂ ਵਾਅਦੇ ਕੀਤੇ ਸੀ ਭਈ ਅਸੀਂ ਧਰਮ ਲਈ ਤੁਹਾਡੀਆਂ ਸ਼ਹੀਦੀਆਂ ਦਿੱਤੀਆਂ, ਧਾਰਮਿਕ ਮੰਦਰਾਂ ਦੇ ਦਰਵਾਜ਼ੇ ਖੁੱਲੇ। ਫਿਰ ਜਦੋਂ ਉਜੜੇ ਘਰਾਂ ਦੀਆਂ ਧੀਆਂ ਭੈਣਾਂ ਚੁੱਕੇ ਰਹਿ ਗਏ, ਉਦੋਂ ਸਿੱਖਾਂ ਨੇ ਉਹਨਾਂ ਦੀ ਪੈਰਵੀ ਕੀਤੀ। ਫਿਰ ਵਕਤ ਆਇਆ ਦੇਸ਼ ਦੀ ਆਜ਼ਾਦੀ ਲਈ, ਉਦੋਂ ਵੀ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ। ਹੁਣ ਮੈਂ ਪੁੱਛਣਾ ਹੈ, ਇਤਿਹਾਸ ਇੱਕ ਸਵਾਲ ਪੁੱਛਦਾ ਹੈ ਵੀ ਭਲਿਆ ਤੁਸੀਂ ਵਾਅਦੇ ਕੀਤੇ ਸੀ ਭਈ ਅਸੀਂ ਸੰਵਿਧਾਨ ਵਿੱਚ ਇੱਕ ਇਹੋ ਜਿਹਾ ਖਿੱਤਾ ਦੇਵਾਂਗੇ ਜਿੱਥੇ ਸਿੱਖ ਆਪਣੀ ਆਜ਼ਾਦੀ ਦਾ ਨਿੱਘ ਮਾਣ ਸਕਣ। ਆਜ਼ਾਦੀ ਦਾ ਨਿੱਘ ਤਾਂ ਕਿਤੋਂ ਨਾ ਮਿਲਿਆ, ਪਰ ਬੇਵਫਾਈਆਂ ਦੇ ਗਦਾਰੀਆਂ ਦਾ ਸੇਕ ਮਿਲਿਆ, ਜਿਹਦੇ ਵਿੱਚੋਂ ਬਹੁਤ ਪੰਜਾਬ ਦੇ ਘਰਾਂ ਨੂੰ ਸੇਕ ਲੱਗਿਆ, ਜਿਹਦੇ ਵਿੱਚੋਂ ਬਹੁਤ ਪੰਜਾਬ ਦੇ ਘਰਾਂ ਨੂੰ ਸੇਕ ਲੱਗਿਆ। ਆ ਜਿਹੜੀਆਂ ਤੁਸੀਂ ਫੋਟੋਆਂ ਦੇਖ ਰਹੇ ਹੋ ਨਾ, ਇਹ ਕੱਲੀਆਂ ਫੋਟੋਆਂ ਨਹੀਂ ਹੈ, ਇਹ ਪਤਾ ਨਹੀਂ ਕਿਸ ਮਾਂ ਦੇ ਪੁੱਤ ਨੇ ਆਪਣਾ ਘਰ ਉਜਾੜ ਕੇ ਤੇ ਇਸ ਦੇਸ਼ ਦੀ ਰਾਖੀ ਕੀਤੀ ਸੀ। ਪਤਾ ਨਹੀਂ ਕਿੰਨੇ ਕੁ ਨੇ ਥਾਣਿਆਂ ਵਿੱਚ ਕੋਹ ਕੇ, ਪਤਾ ਨਹੀਂ ਕਿੰਨੇ ਕੁ ਨੂੰ ਝੂਠਿਆਂ ਪੁਲਿਸ ਮੁਕਾਬਲਿਆਂ ਵਿੱਚ ਸ਼ਹੀਦ ਕਰਕੇ ਤੇ ਉਹਨਾਂ ਨੇ ਤਬਾਹੀ ਮਚਾਈ ਸੀ। ਇਹ ਫੋਟੋਆਂ ਆਮ ਨਹੀਂ ਹੈ। ਇਹ ਫੋਟੋਆਂ ਦੇ ਪਿੱਛੇ ਕਿਸੇ ਮਾਂ ਨੂੰ ਦੇਖਿਓ, ਇਸ ਫੋਟੋ ਦੇ ਪਿੱਛੇ ਕਿਸੇ ਉਸ ਜਵਾਨ ਧੀ ਨੂੰ ਦੇਖਿਓ ਜਿਹਦਾ ਪਤੀ ਸੀ, ਇਸ ਫੋਟੋ ਦੇ ਪਿੱਛੇ ਕਿਸੇ ਬਾਪ ਨੂੰ ਦੇਖਿਓ ਜਿਹੜਾ ਥਾਣਿਆਂ 'ਚ ਰੁਲਦਾ ਸੀ ਪਰ ਸਾਡੀ ਕੋਈ ਗੱਲ ਨਹੀਂ ਸੀ ਪੁੱਛਦਾ। ਵਾਅਦੇ ਕੀਤੇ ਸੀ ਭਈ ਅਸੀਂ ਤੁਸੀਂ ਸ਼ਹਾਦਤਾਂ ਦਿੰਦੇ ਹੋ ਤੇ ਅਸੀਂ ਤੁਹਾਡੇ ਲਈ ਦੇਸ਼ ਵਿੱਚ ਇੱਕ ਇਹੋ ਜਿਹਾ ਖਿੱਤਾ ਰੱਖਾਂਗੇ ਜਿਸ ਖਿੱਤੇ ਵਿੱਚ ਤੁਸੀਂ ਆਪਣੀ ਆਜ਼ਾਦੀ ਦਾ ਨਿੱਘ ਮਾਣ ਸਕੋਗੇ। ਆਜ਼ਾਦੀ ਦਾ ਨਿੱਘ ਤਾਂ ਕੀ ਆਉਣਾ ਸੀ, ਸਾਡੇ ਘਰਾਂ ਵਿੱਚ ਸਿਵਿਆਂ ਦੇ ਸੇਕ ਪਹੁੰਚ ਗਏ।
ਸਾਡੇ ਘਰਾਂ 'ਚ ਆਜ਼ਾਦੀ ਦਾ ਨਿੱਘ ਨਾ ਪਹੁੰਚਿਆ, ਸਿਵਿਆਂ ਦੇ ਸੇਕ ਪਹੁੰਚ ਗਏ। ਅੱਜ ਫਿਰ ਉਹ ਵਕਤ ਆਇਆ ਜਦੋਂ ਇੱਕ ਪਲ ਮੈਂ ਫਿਰ ਰੁਕਣ ਲੱਗਾ। ਸਵਾਲ ਖੜਾ ਹੈ ਵੀ ਸਾਡੇ ਨਾਲ ਐਸਾ ਹੁੰਦਾ ਕਿਉਂ ਹੈ? ਉਹਦਾ ਕਾਰਨ ਹੈ, ਜਿਹੜਾ ਸਨਾਤਨੀ ਧਰਮ ਹੈ ਨਾ, ਉਹਦੀ ਸੋਚ ਦੋ ਜਗ੍ਹਾ ਤੇ ਖੜੀ ਹੈ। ਨੰਬਰ ਇੱਕ, ਉਹ ਪਹਿਲੀ ਗੱਲ ਇਹ ਸੋਚਦਾ ਹੈ ਵੀ ਮੈਂ ਆਪਣੇ 'ਚ ਮਿਲਾ ਲਾਂ। ਬੁੱਧ ਧਰਮ ਨੂੰ ਆਪਣੇ 'ਚ ਮਿਲਾ ਲਿਆ, ਜੈਨ ਧਰਮ ਨੂੰ ਆਪਣੇ 'ਚ ਮਿਲਾ ਲਿਆ, ਜੋਗ ਮਤ ਨੂੰ ਆਪਣੇ 'ਚ ਮਿਲਾ ਲਿਆ, ਜਿਹੜਾ ਵੀ ਧਰਮ ਹਿੰਦੁਸਤਾਨ 'ਚ ਪੈਦਾ ਹੋਇਆ ਉਹਨੇ ਉਹਨੂੰ ਆਪਣੇ 'ਚ ਮਿਲਾ ਲਿਆ। ਪਹਿਲੀ ਉਹਦੀ ਸੋਚ ਹੈ ਵੀ ਮੈਂ ਇਹਨੂੰ ਆਪਣੇ 'ਚ ਮਿਲਾ ਲਾਂ। ਪਰ ਹੁਣ ਅਸੀਂ ਮਿਲ ਨਹੀਂ ਸਕਦੇ, ਅਸੀਂ ਮਿਲ ਨਹੀਂ ਸਕਦੇ ਕਿਉਂਕਿ ਸਾਡੀ ਮਜਬੂਰੀ ਹੈ। ਤੁਸੀਂ ਤਾਂ ਗਾਂ ਦਾ ਪਿਸ਼ਾਬ ਪੀ ਲੈਂਦੇ ਹੋ, ਅਸੀਂ ਅਨੰਦਪੁਰ ਦੇ ਵਾਸੀ ਖੰਡੇ ਬਾਟੇ ਦੀ ਪੌਲ ਪੀਂਦੇ ਹਾਂ। ਤੁਸੀਂ ਤਾਂ ਗਾਂ ਨੂੰ ਮਾਂ ਕਹਿ ਲੈਂਦੇ ਹੋ, ਅਸੀਂ ਮਾਤਾ ਸਾਹਿਬ ਕੌਰ ਨੂੰ ਮਾਂ ਕਹਿੰਦੇ ਹਾਂ। ਅਸੀਂ ਨਹੀਂ ਰਲ ਸਕਦੇ ਤੁਹਾਡੇ 'ਚ। ਹੁਣ ਜਦੋਂ ਰਲ ਨਾ ਸਕੇ ਤੇ ਉਹਨੇ ਬੰਦੇ ਨੇ ਦੂਜੀ ਗੱਲ ਇਹ ਸੋਚੀ ਭਈ ਇਹਦੀ ਹਸਤੀ ਨੂੰ ਮਿਟਾ ਦਿਆਂ, ਇਹਨੂੰ ਖਤਮ ਹੀ ਕਰ ਦਿਆਂ। ਤਾਂ ਘੱਲੂਘਾਰੇ ਵਾਪਰਦੇ ਨੇ ਤੁਹਾਡੇ ਨਾਲ ਵੀ ਜੇ ਤੁਸੀਂ ਗਾਂ ਦਾ ਪਿਸ਼ਾਬ ਨਹੀਂ ਪੀ ਸਕਦੇ ਤਾਂ ਤੁਹਾਨੂੰ ਅਸੀਂ ਰਹਿਣ ਨਹੀਂ ਦੇਣਾ, ਜਾਂ ਤਾਂ ਸਾਡੇ 'ਚ ਸ਼ਾਮਲ ਹੋ ਜਾਓ, ਨਹੀਂ ਸ਼ਾਮਲ ਹੋ ਸਕਦੇ ਤਾਂ ਫਿਰ ਤੁਹਾਨੂੰ ਅਸੀਂ ਰਹਿਣ ਨਹੀਂ ਦਿਆਂਗੇ। ਹੁਣ ਸਾਡੇ ਨਾਲ ਘੱਲੂਘਾਰੇ ਤਾਂ ਵਰਤਦੇ ਨੇ। ਮੈਂ ਇੱਕ ਬੇਨਤੀ ਕਰਕੇ ਸਮਾਪਤੀ ਦੇ ਨੇੜੇ ਹੋ ਜਾਣਾ ਹੈ। ਹੁਣ ਜਦੋਂ ਇੰਨਾ ਜ਼ਿਆਦਾ ਇੰਨਾ ਜ਼ਿਆਦਾ ਮੁੱਲ ਦਿੱਤਾ, ਇੰਨੀਆਂ ਸ਼ਹਾਦਤਾਂ ਹੋਈਆਂ, ਇੰਨਾ ਸਾਰਾ ਕੁਝ ਹੋਇਆ, ਤੇ ਆਖਰਕਾਰ ਇੱਕੋ ਹੀ ਗੱਲ ਮੰਗੀ ਸੀ ਨਾ, ਇੱਕੋ ਹੀ ਗੱਲ ਮੰਗੀ ਸੀ ਨਾ ਵੀ ਪੰਜਾਬ ਨੂੰ ਪੰਜਾਬੀ ਦੇ ਨਾਂ ਤੇ ਪੰਜਾਬੀ ਸੂਬਾ ਬਣਾ ਦਿਓ। ਇਹਨਾਂ ਨੇ ਕੀ ਬਣਾ ਕੇ ਪੇਸ਼ ਕੀਤਾ ਜੀ? ਇਹ ਸਿੱਖ ਹੋਮਲੈਂਡ ਮੰਗਦੇ ਨੇ। ਇਹਨਾਂ ਨੇ ਆਪਣੇ ਕਿੰਨੇ ਸ਼ਹਿਰ ਪਵਿੱਤਰ ਕਰਾਰ ਦਿੱਤੇ। ਜਦੋਂ ਸਿੱਖਾਂ ਨੇ ਕਿਹਾ ਵੀ ਦਰਬਾਰ ਅੰਮ੍ਰਿਤਸਰ ਨੂੰ, ਅਨੰਦਪੁਰ ਸਾਹਿਬ ਨੂੰ ਪਵਿੱਤਰ ਸ਼ਹਿਰ ਕਰਾਰ ਦੇ ਦਿਓ, ਅਸੀਂ ਤਾਂ ਸਭ ਤੋਂ ਵੱਧ ਸ਼ਹੀਦੀਆਂ ਦਿੱਤੀਆਂ ਨੇ, ਉਦੋਂ ਸਾਨੂੰ ਗੱਦਾਰ ਕਹਿ ਕੇ ਭੰਡਿਆ ਗਿਆ। ਜਦੋਂ ਅਸੀਂ ਆਪਣੇ ਹੱਕ ਲੈਣ ਦੀ ਕੋਸ਼ਿਸ਼ ਕੀਤੀ, ਉਦੋਂ ਸੰਤ ਬਾਬਾ ਜਰਨੈਲ ਸਿੰਘ ਦੀ ਅਗਵਾਈ ਵਿੱਚ ਉਦੋਂ ਜਵਾਨੀ ਇੱਕ ਸੁਰਤਾ ਨਾਲ ਹੋ ਕੇ ਕਦਮ ਪੁੱਟਣ ਲੱਗੀ। ਜਦੋਂ ਆਪਣੇ ਰਾਜ ਭਾਗ ਦੀ ਗੱਲ ਕਰਨ ਲੱਗੇ ਤਾਂ ਉਸ ਵੇਲੇ ਸਾਨੂੰ ਅੱਤਵਾਦੀ ਤੇ ਵੱਖਵਾਦੀ ਕਹਿ ਕੇ ਦੁਰਕਾਰਿਆ ਗਿਆ, ਭੰਡਿਆ ਗਿਆ। ਯਾਦ ਰੱਖਿਓ, ਤੁਸੀਂ ਅੱਜ ਇਹਨਾਂ ਮੁਲਕਾਂ ਤੋਂ ਪੁੱਛ ਲਓ, ਅੱਜ ਇਹਨਾਂ ਮੁਲਕਾਂ ਤੋਂ ਪੁੱਛ ਲਓ, ਅਗਰ ਕੈਨੇਡਾ ਕਹਿ ਰਿਹਾ ਤਾਂ ਪੰਜਾਬੀਆਂ ਤੇ ਮਾਣ ਕਰ ਰਿਹਾ ਹੈ, ਅਗਰ ਅਮਰੀਕਾ ਕਹਿ ਰਿਹਾ ਉਹ ਪੰਜਾਬੀਆਂ ਤੇ ਮਾਣ ਕਰ ਰਿਹਾ ਹੈ। ਇਹਦਾ ਮਤਲਬ ਇਹ ਹੈ ਜੇ ਅਸੀਂ ਮਿਹਨਤੀ ਹੈ, ਜੇ ਅਸੀਂ ਇਮਾਨਦਾਰ ਹੈ, ਜੇ ਅਸੀਂ ਵਫਾਦਾਰ ਹੈ, ਸਾਨੂੰ ਇਹ ਮੁਲਕ ਵੀ ਪ੍ਰਵਾਨ ਕਰ ਰਹੇ ਨੇ। ਜਿਹੜਾ ਸਾਡਾ ਆਪਣਾ ਸੀ ਉਹ ਸਾਨੂੰ ਅੱਤਵਾਦੀ ਕਿਉਂ ਕਹਿੰਦਾ? ਕਿਉਂਕਿ ਅਸੀਂ ਉਹਦੇ ਨਾਲ ਉਹ ਇੱਕ ਸੁਰਤਾ ਨਹੀਂ ਕਰ ਸਕਦੇ। ਅਸੀਂ ਬਹੁਤ ਜ਼ਿਆਦਾ ਲੰਮੀਆਂ ਕੁਰਬਾਨੀਆਂ ਦੇ ਕੇ ਆਖਰਕਾਰ ਉਹ ਚਾਹਿਆ ਸੀ ਕਿ ਸਾਨੂੰ ਸਾਡੇ ਖਿੱਤੇ ਵਿੱਚ ਆਪਣੀ ਮਰਜ਼ੀ ਨਾਲ ਜਿਉਣ ਦੀ ਆਗਿਆ ਦਿਓ। ਜਿਹੜਾ ਕਹਿੰਦੇ ਸੀ ਵੀ ਸੰਵਿਧਾਨ ਇਹੋ ਜਿਹਾ ਪੈਦਾ ਨਹੀਂ ਹੋਵੇਗਾ ਜਿਹੜਾ ਸਿੱਖਾਂ ਦੇ ਹੱਕਾਂ ਦੀ ਰਾਖੀ ਨਾ ਕਰੇ, ਤੇ ਅੱਜ ਤੱਕ ਸਿੱਖ ਉਸ ਸੰਵਿਧਾਨ ਵਿੱਚੋਂ ਇਹ ਗੱਲ ਵੀ ਪਾਸ ਨਹੀਂ ਕਰਵਾ ਸਕੇ ਭਈ ਸਿੱਖ ਇੱਕ ਵੱਖਰੀ ਕੌਮ ਹੈ, ਸਿੱਖ ਹਿੰਦੂ ਨਹੀਂ ਹੈ, ਸਿੱਖ ਹਿੰਦੂ ਨਹੀਂ ਹੈ, ਸਿੱਖ ਵੱਖਰੀ ਕੌਮ ਹੈ, ਇਹ ਪੈਦਾ ਨਹੀਂ ਕਰਵਾ ਸਕੇ। ਅੱਜ ਫਿਰ ਦੁਬਾਰੇ ਲੋੜ ਹੈ, ਆਓ ਆਪਾਂ ਇੱਕ ਮੁੱਠਤਾ ਦੇ ਨਾਲ ਇਸ ਰਾਹ ਤੇ ਤੁਰੀਏ। ਜਿਹੜਾ ਕੁਛ ਇਹ ਬਾਰ-ਬਾਰ ਮੈਂ ਬੇਨਤੀ ਕਰਾਂ, ਮੇਰੇ ਕੋਲ ਵਕਤ ਨਹੀਂ ਹੈ, ਜਿਹੜੇ ਛੇ ਜਰਨੈਲ ਦਰਬਾਰ ਸਾਹਿਬ ਨੂੰ ਢਾਉਣ ਵਾਸਤੇ ਭੇਜੇ ਸਨ ਉਸ ਉੱਨੀ ਸੌ ਚੁਰਾਸੀ ਵੇਲੇ, ਉਹ ਛੇਆਂ ਦੇ ਵਿੱਚੋਂ ਚਾਰ ਸਿੱਖ ਨੇ। ਕੰਨ ਖੋਲ੍ਹ ਕੇ ਸੁਣਿਓ, ਚਾਰ ਸਿੱਖ ਨੇ। ਅਰੁਣ ਸਿੰਘ, ਅਰੁਣ ਸਿੰਘ ਇਹ ਜੱਸਾ ਸਿੰਘ ਆਹਲੂਵਾਲੀਆ ਦੇ ਪਰਿਵਾਰ ਵਿੱਚੋਂ ਹੈ, ਜਿਹੜਾ ਦਿੱਲੀ 'ਚ ਬੈਠਾ ਹੋਇਆ ਉਹ ਦੇਖ ਰਿਹਾ ਸੀ ਦਰਬਾਰ ਸਾਹਿਬ ਕਿਵੇਂ ਢਾਇਆ ਜਾ ਰਿਹਾ ਹੈ। ਜਿਹੜਾ ਉਸ ਵੇਲੇ ਗਿਆਨੀ ਜੈਲ ਸਿੰਘ ਉਹਦੇ ਸਿਰ ਤੇ ਪੱਗ ਹੈ, ਮੂੰਹ ਤੇ ਦਾੜ੍ਹਾ ਹੈ, ਜਿਹੜਾ ਆਗਿਆ ਦੇ ਰਿਹਾ ਹੈ। ਉਹ ਰਮੇਸ਼ ਇੰਦਰ ਸਿੰਘ ਦਿੱਲੀ, ਉਹ ਅੰਮ੍ਰਿਤਸਰ ਦਾ ਡੀਸੀ ਹੈ, ਜਿਹੜਾ ਸਾਈਨ ਕਰਕੇ ਦੇ ਰਿਹਾ ਹੈ ਭਈ ਹਾਂ ਤੁਸੀਂ ਦਰਬਾਰ ਸਾਹਿਬ ਅਟੈਕ ਕਰ ਸਕਦੇ ਹੋ। ਉਹ ਰਮੇਸ਼ ਇੰਦਰ ਸਿੰਘ ਉਹ ਸਿੱਖ ਹੈ, ਗਿਆਨੀ ਜੈਲ ਸਿੰਘ ਸਿੱਖ ਹੈ, ਬੇਅੰਤ ਸਿੰਘ ਦਾ ਚਿਹਰਾ ਸਿੱਖ ਹੈ, ਕੇ ਪੀ ਐਸ ਗਿੱਲ ਦਾ ਚਿਹਰਾ ਸਿੱਖ ਹੈ। ਮੈਂ ਬੇਨਤੀ ਕਰਾਂ, ਸਿੱਖਾਂ ਦੇ ਚਿਹਰੇ ਵਰਤ ਕੇ, ਸਿੱਖਾਂ ਦੇ ਦੋਸ਼ੀ ਬਣਾ ਕੇ ਸਿੱਖਾਂ ਦੀ ਝੋਲੀ ਵਿੱਚ ਆ ਜੋ ਬੇਗਾਨਾਪਣ ਪਾ ਦਿੱਤਾ, ਜਿਹਦੇ ਲਈ ਸਿੱਖ ਸੋਚਣ ਲੱਗ ਪਿਆ ਵੀ ਮੈਨੂੰ ਆਪਣੇ ਰਾਹ ਆਪ ਸਾਫ਼ ਕਰਨੇ ਪੈਣੇ ਨੇ। ਸਮਾਂ ਸਮਾਪਤ ਹੈ, ਮੈਂ ਅਵਗਿਆ ਨਹੀਂ ਕਰਨੀ ਚਾਹੁੰਦਾ, ਇੰਨੀਆਂ ਬੇਨਤੀਆਂ ਕਬੂਲ ਕਰਿਓ। ਮੈਂ ਅੱਜ ਵੀ ਤੁਹਾਨੂੰ ਇੱਕ ਬੇਨਤੀ ਕਰਨਾ ਹੈ, ਜੋ ਕੁਝ ਸਾਡੇ ਵਿੱਚੋਂ ਕੂੜ ਕਬਾੜ ਹੈ, ਛੱਡੀਏ ਉਹਨਾਂ ਗ੍ਰੰਥਾਂ ਨੂੰ ਜਿਹੜੇ ਅੱਜ ਤੱਕ ਦੇਵੀ ਦੇਵਤਿਆਂ ਦੀ ਉਪਾਸਨਾ ਕਰੀ ਜਾਂਦੇ ਨੇ। ਗੁਰੂ ਗ੍ਰੰਥ ਸਾਹਿਬ ਦੇ ਲੜ ਜੁੜੀਏ, ਇੱਕ ਦੇ ਲੜ ਜੁੜੀਏ, ਫਿਰ ਇੱਕ ਦਿਨ ਉਹ ਵਕਤ ਆਵੇਗਾ ਜਿੱਦਣ ਬੇਗਮਪੁਰਾ, ਮੈਂ ਬੜੀਆਂ ਗੱਲਾਂ ਕਰਨੀਆਂ ਚਾਹੁੰਦਾ ਸੀ ਵੀ ਤੁਸੀਂ ਸਾਡਾ ਰਾਜ ਦੇਖੋ ਤਾਂ ਸਹੀ, ਸਿੱਖ ਸੋਧਾ ਲਾਉਂਦਾ, ਬਦਲਾ ਨਹੀਂ ਲੈਂਦਾ, ਬਦਲਾ ਨਹੀਂ ਲੈਂਦਾ, ਸੋਧਾ ਲਾਉਂਦਾ। ਪਹਿਲਾਂ ਇਹ ਕੰਮ ਕਰਦਾ, ਇਹ ਸੰਤ ਹੈ, ਦੂਜਾ ਇਹ ਸਿਪਾਹੀ ਹੈ। ਇਹ ਪਹਿਲੀ ਵਾਰੀ ਰੋਸ ਪ੍ਰਗਟ ਕਰਦਾ, ਜਦੋਂ ਰੋਸ ਨਾ ਸਮਝੋ ਉਦੋਂ ਜੋਸ਼ ਪ੍ਰਗਟ ਕਰਦਾ। ਜਾਂ ਤੁਸੀਂ ਰੋਸ ਨੂੰ ਸਮਝੋ ਨਾ ਸਾਡੇ ਜੋਸ਼ ਨੂੰ ਸਮਝੋ, ਫਿਰ ਅਸੀਂ ਹੱਥਾਂ 'ਚ ਗੰਨਾਂ ਚੁੱਕ ਕੇ ਜਿਵੇਂ ਨਿਰੰਕਾਰੀਏ ਨੂੰ ਰਾੜਿਆ ਸੀ ਉਵੇਂ ਫਿਰ ਸਾਨੂੰ ਫੈਸਲਾ ਆਪ ਕਰਨਾ ਪੈਂਦਾ ਜਦੋਂ ਸਾਨੂੰ ਅਦਾਲਤਾਂ ਤੋਂ ਇਨਸਾਫ ਨਹੀਂ ਮਿਲਦੇ। ਤਾਂ ਕਰਕੇ ਸਿੱਖ ਇਸ ਰਾਹ ਤੇ ਤੁਰਿਆ। ਮੈਂ ਅੱਜ ਵੀ ਬੇਨਤੀ ਕਰਨਾ ਆਪਣੇ ਕੌਮ ਦੇ ਨੁਮਾਇੰਦਿਆਂ ਨੂੰ, ਇਕੱਠੇ ਹੋਈਏ, ਫਿਰ ਕੋਈ ਵੀ ਮੰਜ਼ਿਲਾਂ ਸਰ ਕਰਨੀਆਂ ਦੂਰ ਨਹੀਂ ਹੋਇਆ ਕਰਦੀਆਂ। ਭੁੱਲਾਂ ਚੁੱਕਾਂ ਦੀ ਖਿਮਾ, ਪਿਆਰ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।